ਛੱਡ ਤਾਂ।
ਚੱਲ। ਰੈਡੀ ਹੋ ਗਿਆ ਕੰਮ। ਮਾੜਾ ਮੋਟਾ ਜਿਹਾ ਕਿਤੇ ਊਚ ਨੀਚ ਹੈਗੀ ਆ, ਕੱਢ ਦਿੰਦੇ ਆ ਵੀ। ਬਾਕੀ ਦਾ ਕੋਈ ਉਨੀ ਇੱਕੀ ਹੈਗਾ। ਇਹ ਜਿਹੜਾ ਰੇਗਮਾਲ ਮਾਰਿਆ ਆਪਾਂ ਰੰਗ ਵੇਲੇ ਹੋ ਜਾਣਾ ਸੈੱਟ, ਸੂਹ ਬਣ ਗਈ ਇਹਦੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ, ਤੇ ਕੰਮ ਦੇਖ ਸਕਦੇ ਆ ਕਿੱਥੇ ਕੁ ਪਹੁੰਚਿਆ। ਫਰੰਟ ਵੀ ਇਹਦਾ ਪਲਾਸਟਰ ਕਰਤਾ ਅੱਜ, ਤੇ ਮੀਂਹ ਕਿਣਮਣ ਕਿਣਮਣ ਜੀ ਕਰੀ ਜਾਂਦਾ ਸਵੇਰ ਦਾ ਹੀ, ਵੱਧ ਜਾਂਦਾ ਕਦੇ ਘੱਟ ਜਾਂਦਾ। ਤੇ ਉੱਤੇ ਬੇਸ ਬਣ ਗਿਆ ਸੀ ਇਹਦਾ, ਤੇ ਬਾਕੀ ਉੱਪਰ ਲੱਗਣੀਆਂ ਟਾਈਲਾਂ ਇਹਦੇ। ਤੇ ਆਹ ਬਣਾਏ ਸੀ ਆਪਾਂ ਕੱਲ੍ਹ ਜਿਹੜੇ ਚੁੱਲ੍ਹੇ ਆ, ਇਹ 'ਚ ਕੱਢਤੀਆਂ ਸੀ ਗਲੀਆਂ ਵਿੱਚ ਦੋਨੇ ਪਲੇਟਾਂ, ਤੇ ਇੱਕ ਉਹ ਪਈ ਆ ਤਵੀ, ਕੁੰਡੇ ਲੱਗੇ ਹੋਏ ਆ ਉਹਨੂੰ, ਤੇ ਉਹ ਪਲੇਨ ਆ ਤਵੀ। ਤੇ ਇੱਧਰ ਲੱਗੇ ਹੋਏ ਆ ਕਰਨ ਪਲਾਸਟਰ, ਤੇ ਇੱਧਰ ਪਹਿਲਾਂ ਖੂੰਜਾ ਜਿਹਾ ਕਰਦੇ ਆ ਹੁਣ ਪਲਾਸਟਰ, ਤੇ ਬਾਅਦ ਚ ਗਰੂਫ ਬਾਅਦ ਚ ਮਾਰਾਂਗੇ ਇੱਥੇ ਹੁਣ। ਤੇ ਬਾਕੀ ਮੀਂਹ ਨੇ ਆਪਦੀ ਰਫਤਾਰ ਜੀ ਫੜੀ ਹੋਈ ਆ, ਸਲੋ ਸਪੀਡ। ਇਹ ਤੇ ਹੁਣ ਇੱਧਰ ਦੀ ਜਾਣਾ,
ਐਂ ਵੀ ਆ ਜਾਓ, ਕੋਈ ਨਾ, ਆਪਾਂ ਮਕਾਨ ਤੇ ਚੜ੍ਹ ਜਾਓ।
ਨਟ ਕਿੱਥੇ ਲਾਤਾ ਨਹੀਂ ਨਾ ਇੱਧਰ ਕਿਤੇ ਨਟ
ਹਾਂ, ਉਹਦੇ ਥੱਲੇ ਜੀ।
ਹਿੱਲਣ ਲੱਗਾ ਜੀ।
ਛੱਡ ਤਾਂ।
ਚੱਲ।
ਆਹ ਲੈ ਜਾ ਡਰਿੱਲ ਉੱਥੇ,
ਅੱਛਾ ਲਿਆਓ।
ਲੋੜ ਤੇ ਫਿਰ ਪਾਣੀ ਪੂਣੀ ਨਾ ਪੈ ਜੇ। ਕੰਮ ਚੱਲੀ ਜਾਂਦਾ ਹੌਲੀ ਹੌਲੀ। ਚਿ ਚਿਮਨੀਆਂ ਫਿੱਟ ਕਰਤੀ ਆਪਾਂ, ਚਾਰ ਇੰਚੀ ਪੈਪ ਲਾਇਆ, ਥੋੜ੍ਹਾ ਜਿਹਾ ਵਧੀਆ ਲਾਤਾ ਵੀ ਗਲੇ ਨਾ ਧੂਏ ਨਾਲ ਅਤੇ ਮੀਂਹ ਨਾਲ। ਅਤੇ ਇੱਥੇ ਥੋੜ੍ਹਾ ਜਿਹਾ ਹਲਕਾ ਵੀ ਵਰਤ ਸਕਦੇ ਸੀ। ਬਾਕੀ ਡਿਜ਼ਾਈਨ ਦੇਖ ਸਕਦੇ ਆ, ਥੱਲਿਓਂ ਕੱਟ ਲਾਤਾ ਟੇਪਰ ਕਰਕੇ ਕੱਢ ਤੇ ਪੈਪ ਬਾਹਰ ਨੂੰ, ਅਤੇ ਉੱਪਰ ਸਪੋਰਟਾਂ ਲਾਤੀਆਂ ਸਰੀਆ ਲਾ ਕੇ, ਅਤੇ ਥੱਲੇ ਹੁਣ ਪੱਕਾ ਕਰ ਦਾਂਗੇ ਆਪਾਂ ਇਹਨੂੰ। ਅਤੇ ਇਹਦਾ ਹਿਸਾਬ ਥੋੜ੍ਹਾ ਜਿਹਾ ਹੋਰ ਬਣਨਾ ਚਿਮਨੀ ਦਾ, ਅਤੇ ਇਹ ਸਿੱਧੀ ਲਾਈ ਆਪਾਂ, ਅਤੇ ਆਉਣ ਵਾਲੇ ਟਾਈਮ 'ਚ ਪਤਾ ਲੱਗੂ। ਇਹਦਾ ਥੋੜ੍ਹਾ ਧੂੰਆਂ ਘੁੰਮ ਕੇ ਆਊਗਾ, ਅਤੇ ਬਾਕੀ ਇਹਨੂੰ ਉੱਤੋਂ ਕਵਰ ਕਰ ਦਿੰਦੇ ਆ। ਅਤੇ ਇਹਦਾ ਸਿਸਟਮ ਕੁਛ ਹੋਰ ਕਰਾਂਗੇ ਫਿਰ, ਥੋੜ੍ਹਾ ਜਿਹਾ ਉੱਤੇ ਹੀ ਵੱਢ ਕੇ ਕਰ ਦਾਂਗੇ ਇਹਨੂੰ, ਉਹ ਦਿਖਾਵਾਂਗੇ ਆਉਣ ਵਾਲੇ ਟਾਈਮ 'ਚ। ਅਤੇ ਉੱਤੋਂ ਹੁਣ ਪਾਣੀ ਪੈਣ ਤੋਂ ਲਿਫਾਫਾ ਪਾ ਦਿੰਦੇ, ਮੀਂਹ ਪੈਂਦਾ ਵਾ, ਨਹੀਂ ਫਿਰ ਇੱਧਰ ਚੁੱਲ੍ਹਿਆਂ 'ਚ ਆ ਜਾਣਾ ਪਾਣੀ ਥੱਲੇ। ਇਹਨੂੰ ਰੋਕ ਲਾ ਦਿੰਦੇ ਉਹਨਾਂ ਟਾਈਮ, ਇਹ ਕੰਮ ਆਪਣਾ ਬਾਅਦ 'ਚ ਚੱਲਣਾ ਹਜੇ। ਸਲੈਬ ਪਾ ਕੇ ਇਹਦੇ ਉੱਤੇ, ਅਤੇ ਇਹਦੇ ਵਿੱਚ ਇੱਕ ਆਪਣਾ ਬਕਸਾ ਲੱਗਣਾ, ਅਤੇ ਉਹ ਸ਼ਾਇਦ ਕੱਲ੍ਹ ਨੂੰ ਮਿਸਤਰੀ ਕਹਿੰਦਾ ਸੀ ਮਿਲ ਜਾਵੇ ਆਪਾਂ ਨੂੰ। ਉਹ ਆਪਾਂ ਮਿਸਤਰੀ ਤੋਂ ਬਣਵਾਇਆ ਸੀਗਾ, ਅਤੇ ਮੈਂ ਕਿਹਾ ਥੋੜ੍ਹਾ ਜਿਹਾ ਉਹ ਹੱਥ ਉਹਨਾਂ ਦਾ ਜ਼ਿਆਦਾ ਖੁੱਲ੍ਹਾ ਹੁੰਦਾ ਵਾ, ਸਫਾਈ ਜਿਹੀ ਨਾਲ ਬਣ ਜਾਊਗਾ। ਅਤੇ ਨਹੀਂ ਬਣਾ ਤਾਂ ਆਪਾਂ ਵੀ ਦੇਣਾ ਸੀਗਾ, ਫਿਰ ਮਾੜਾ ਮੋਟਾ ਫਰਕ ਰਹਿ ਜਾਂਦਾ ਵਾ ਅਤੇ ਸੋਹਣਾ ਲੱਗੂਗਾ ਉਹ ਢੱਕਣ ਜਿਹੇ ਵਾਲਾ। ਅਤੇ ਤਾਂ ਕਰਕੇ ਇਹਨੂੰ ਕੱਚਾ ਕਰ ਦਿੰਦੇ, ਪੈਪ ਹਿੱਲਣ ਹਟ ਜਾਊਗਾ। ਬਾਕੀ ਤਾਂ ਇੱਥੇ ਫਿਰ ਸਲੈਬ ਪਊਗੀ। ਸੀਮੈਂਟ ਨਾਲ ਕੱਚਾ ਕਰ ਦਿੰਦੇ ਕਿ ਨਾ ਪੈਪ ਟੇਢਾ ਵਿੰਗਾ ਜਿਹਾ ਨਹੀਂ ਹੋਊਗਾ। ਇੱਧਰੋਂ ਚਿਮਨਿਆਂ ਦੀ ਲੁੱਕ ਦੇਖ ਸਕਦੇ ਹਾਂ ਕਿਵੇਂ ਲੱਗਦੀ ਹੈ। ਅਤੇ ਬਾਕੀ ਜਦੋਂ ਰੰਗ ਹੋ ਗਿਆ ਅਤੇ ਉਦੋਂ ਇਹਦੀ ਬਣਨੀ ਹੈ ਪੂਰੀ ਗੈਟਅਪ ਜੀ ਰਸੋਈ ਦੀ। ਅਤੇ ਬਾਕੀ ਰੰਗ ਰੁੰਗ ਹੋਏ ਤੋਂ ਬਾਅਦ ਐਨ ਬਣੂਗਾ ਕੰਮ ਪੂਰਾ ਸੈੱਟ। ਅਤੇ ਬਾਕੀ ਮੀਂਹ ਦਾ ਕੰਮ ਸੀਗਾ ਅੱਜ, ਅਤੇ ਪਰ ਕੰਮ ਆਪਣਾ ਅੰਦਰ ਚੱਲੀ ਜਾਂਦਾ ਸੀਗਾ।
ਪਲਾਸਟਰ ਹੋ ਗਿਆ ਤਕਰੀਬਨ ਮੂਹਰਿਓਂ ਵੀ ਇੱਧਰੋਂ ਵੀ। ਹੁਣ ਤਾਂ ਇਕੱਲਾ ਤਕਰੀਬਨ ਟਾਈਲਾਂ ਦਾ ਹੀ ਕੰਮ ਰਹਿ ਗਿਆ, ਇੱਧਰ ਇੱਧਰ ਟਾਈਲਾਂ ਲਾ ਦਿੰਦੇ ਅੱਜ। ਅਤੇ ਹੁਣ ਹੋ ਗਈ ਬ੍ਰੇਕ ਦੁਪਹਿਰ ਦੀ, ਅਤੇ ਉਦੋਂ ਬਾਅਦ ਫਿਰ ਇੱਧਰ ਉੱਪਰ ਲੱਗ ਜੂਗੀ ਅਤੇ ਉਹ ਫਿਰ ਟਾਈਲਾਂ ਬਾਅਦ 'ਚ ਲੱਗਣਗੀਆਂ। ਅਤੇ ਬਾਈ ਇੱਧਰ ਲੱਗ ਗਿਆ ਸੀਗਾ ਸਫਾਈ ਜੀ ਕਰਨ ਆਪਣੇ ਪਸ਼ੂਆਂ ਵਾਲੇ, ਚਾਦਰਾਂ ਚੂਦਰਾਂ ਝਾੜਦਾ ਸੀਗਾ ਅਤੇ ਉੱਧਰ ਕਰਦਾ ਸੀ ਬੈਂਗਣੀ ਜੀ ਸੈੱਟ, ਅਤੇ ਉਹ ਵੀ ਮੈਂ ਲਿਆਉਣਾ ਦਿਖਾ ਕੇ ਬਾਹਰ ਕੰਮ ਖਿੱਚਿਆ ਗਿਆ ਸੀ, ਉਹ ਵੀ ਸੋਹਣੀ ਲੱਗਦੀ ਆ ਹੁਣ। ਬਾਕੀ ਤੋੜਨ ਨੂੰ ਸੌਖਾ ਰਹੂ ਕੰਮ। ਬਾਈ ਨੇ ਜਾਲੇ ਜੂਲੇ ਲੱਗ ਕੇ ਨਾ ਲਾ ਤੇ ਮੋਟੇ ਜੇ। ਆਹ ਸ਼ੈੱਡ ਸਾਫ਼ ਹੋਇਆ ਇਕੱਲਾ, ਆਹ ਹੋ ਗਿਆ ਅੰਦਰਲਾ,
ਹੈ। ਹਾਂ, ਆਹ ਕਰਤਾ ਬਸ।
ਉਹ ਵੀ ਹੋ ਗਿਆ। ਉਹ ਸਾਹਮਣੇ ਜਿਵੇਂ ਉਹ ਕੰਧਾਂ ਜੀ, ਉਹ 'ਤੇ ਵੀ ਸਾਰੇ ਕਿਹੜਾ ਟਕਾ ਕੇ ਲਾ ਦੇ ਫਿਰ,
ਹਾਂ, ਉਹ ਵੀ ਕਰ ਦਾਂਗੇ। ਹਾਂ, ਮੈਂ ਕਿਹਾ ਚੱਲ ਉੱਧਰ ਬਾਹਰ ਨਾ ਕਰ ਲਗੇ ਹੁਣ।
ਦੇਖ ਲੈ ਬਾਹਰ ਕਰ ਲਾ, ਆਹੋ ਕਰ ਲਾ ਬੈਂਗਣੀ ਜੀ ਬਾਹਰਲੀ।
ਹਟ ਗਈਆਂ ਕਣੀਆਂ। ਆਹੋ ਜੀ।
ਚੱਲ ਇਹ ਵੀ ਕਿਹੜਾ ਬਹਾਨੇ ਜਿਹਾ ਨਾ ਹੋ ਗਿਆ ਹੁਣ, ਬਾਕੀ ਫਿਰ ਆਈਂ ਫੇਰ ਹੋ ਜੂਗਾ ਜੇ ਮੀਂਹ ਮੂੰਹ ਆਇਆ ਫਿਰ ਦੁਬਾਰਾ ਉਹ ਵੀ ਝਾੜਨਾ ਆਪਾਂ।
ਹਾਂ ਜੀ। ਠੀਕ ਹੈ ਜੀ।
ਆਹੋ ਮੋਟਾ ਜਿਹਾ ਝਾੜਦੇ ਆ ਸਾਹਮਣੇ, ਭੈੜੇ ਲੱਗਦੇ ਪੱਖੇ ਪੁੱਖੇ ਜੇ, ਜਾਲੇ ਜੇ ਕਾਫੀ ਲੱਗੇ ਸੀ। ਦੇਖ ਸਕਦੇ ਹਾਈਟ। ਇਹ ਬਤਾਊਆਂ ਦੇ ਆ ਗਏ ਬੂਟੇ ਇੱਧਰ, ਪਰ ਇਹ ਬੈਂਗਣੀ ਤਾਂ ਹਜੇ ਨੀਵੀਂ ਆ, ਬਤਾਊਆਂ ਦੇ ਬੂਟੇ ਪੂਰੇ ਉੱਚੇ ਆ, ਤਕਰੀਬਨ ਸਾਢੇ ਤਿੰਨ ਚਾਰ ਫੁੱਟ ਦੇ ਹੈਗੇ ਆ। ਅਤੇ ਹੁਣ ਇਹ ਤੋੜਨੇ ਸੌਖੇ ਰਹਿਣਗੇ। ਬਾਕੀ ਅੰਦਰਲਾ ਜਿਹੜਾ ਘਾਹ ਜਿਹਾ ਵਾਹੁਣਾ ਵੀ ਸੌਖਾ ਰਹੂ ਰੂਟਾਵੇਟਰ ਨਾਲ। ਅਤੇ ਕੱਲ੍ਹ ਗੁਰਨੀਤ ਨੇ ਤੋੜੀ ਸੀ ਸਬਜ਼ੀ ਅਤੇ ਵਿੱਚੋਂ ਫੇਰ ਰਹਿ ਗਏ ਬਤਾਊਂ ਦੂਜੇ ਆ ਬਤਾਊਂ ਜੇ ਦੋ ਤਿੰਨ ਤੋੜਨ ਵਾਲੇ, ਅਤੇ ਬੈਂਗਣੀ ਵੀ ਦੀਂਹਦੀ ਨਹੀਂ ਸੀਗੀ। ਅਤੇ ਇੱਧਰ ਨੂੰ ਕੰਮ ਚੱਲਦਾ ਸੀ ਹਜੇ, ਜਾਨੂੰ ਆ ਗਿਆ ਮੀਂਹ ਅਤੇ ਵਿੱਚ ਹੀ ਰਹਿ ਗਿਆ ਕੰਮ। ਅਤੇ ਹੁਣ ਸਬਜ਼ੀ ਉਤਰਦੀ ਆ ਪੂਰੀ ਇਹ ਬੈਂਗਣੀ ਦੇ ਬਤਾਊਂ ਜੇ। ਅਤੇ ਡੰਡੇ ਬਾਈ ਨੇ ਲਿਆਂਦੇ ਪਏ ਆ ਪੂਰੇ ਨਰੋਏ ਤੋਣ ਵਾਲੇ ਅਤੇ ਡੇਕਾਂ ਦੇ। ਇੱਦਾਂ ਹੁਣ ਇਹਨੂੰ ਮਿਹਨਤ ਕਰ ਦਿੰਦੇ ਆ, ਫਿਰ ਦੇਖ ਲਾਂਗੇ ਸਿਆਲਾਂ 'ਚੋਂ ਗਾਂਹ ਹੀ ਪੱਟਾਂਗੇ, ਹੁਣ ਤਾਂ ਇਹ ਖੜ੍ਹੇ ਰਹਿਣਗੇ ਐਂ। ਫਿਰ ਲੰਮਾ ਟਾਈਮ ਲੱਗਦੀ ਰਹਿੰਦੀ ਸਬਜ਼ੀ ਇਹਨਾਂ ਨੂੰ, ਅਤੇ ਬਿਨਾਂ ਸਪਰੇਅ ਵਾਲੇ ਆ ਇਹ, ਚਾਂਸ ਹੀ ਨਹੀਂ ਹੁੰਦਾ ਕੋਈ ਵੀ ਬਿਨਾਂ ਸਪਰੇਅ ਤੋਂ ਆਪਾਂ ਨੂੰ ਇਹ ਬੈਂਗਣੀ ਤਿਆਰ ਹੋ ਜੇ। ਅਤੇ ਪਰ ਇਹ ਆਪਣਾ ਕੋਈ ਧਿਆਨ ਨਹੀਂ ਇਹਦੇ ਵੱਲੀ, ਇਕੱਲਾ ਪਾਣੀ ਲਾਉਣਾ ਆਉਂਦਾ ਇਹਨੂੰ ਅਤੇ ਤੋੜਨੀ ਆ ਸਬਜ਼ੀ ਬਸ, ਕੋਈ ਸਪਰੇਅ ਨਹੀਂ ਇਹਨੂੰ। ਰੇਹ ਹੁਣ ਦੁਬਾਰਾ ਪਾ ਦਾਂਗੇ, ਕਿਰਾਂ ਲਾਉਣ ਵੇਲੇ ਪਾਇਆ ਸੀ ਆਪਾਂ, ਅਤੇ ਹੁਣ ਕਿਰਾਂ ਕਿਆਰੀ ਦੁਬਾਰਾ ਬਣਾ ਦੇਣੀ ਆ ਪਾਣੀ ਨੂੰ ਲੈਵਲ ਜਿਹਾ ਕਰਕੇ। ਅਤੇ ਭਰ ਭੁਰ ਗਈ ਮੀਂਹਾਂ ਨਾਲ ਪਹਿਲਾਂ, ਅਤੇ ਦੇਸੀ ਰੇਹ ਪਾ ਕੇ ਇਹਨੂੰ ਫਿਰ ਬਣਾ ਦਿੰਦੇ ਇਹਦੀ ਗੱਲਬਾਤ ਪੂਰੀ। ਦਸ ਪੁਆਇੰਟ ਦੋ ਇੱਕ ਸੌ ਦਸ ਦਾ ਰਿਸ਼ਤਾ ਹੈ।
ਲਓ, ਹੁਣ ਨਿਸ਼ਾਨੇ ਵੀ ਲੱਗ ਜੂ ਤੇ ਵੱਢ ਵੀ ਦਿਓ।
ਆ ਗਿਆ ਮੈਂ। ਇਹ ਆਪਣਾ ਇੱਧਰ ਚੱਲੂਗਾ ਨਾ, ਐਂ ਐਂ ਚੱਲਣਾ ਇਹਨੇ
ਠੀਕ।
ਉੱਤੇ ਇੱਧਰ ਲਾਉਂਦੇ ਆ।
ਗਾਜਰ ਲਿਆਵਾਂ?
ਆ ਗਾਜ ਲੈ ਵੱਡਾ,
ਬਹਿ ਕੇ ਬਣਾ ਲਓ।
ਠਹਿਰ ਜਾ, ਨਿਸ਼ਾਨੀ ਆਉਣ ਦੇਖੋ ਇੱਧਰ ਵੀ ਲਾਈ।
ਸਿਰੇ ਤੇ
ਆ ਜਾਵਾ ਕੋਰਨਰ ਤੇ ਲਾ ਦੇ। ਆ ਲਾਈ ਨਿਸ਼ਾਨੀ ਆ ਦੇ ਤੇ।
ਇਹ ਤੇ ਗਾਜ।
ਆਹੋ, ਗਾ ਆਹ ਦੇ ਨਿਸ਼ਾਨੀ ਲਾਈ ਮੈਂ ਉਹਦੇ ਬੜਾ ਗਾਜ, ਮੈਂ ਤੈਨੂੰ ਦੱਸਦਾ।
ਆਹੋ ਜੀ, ਹੈਗੀ ਆ ਨਿਸ਼ਾਨੀ ਚਾਹ ਦੀ।
ਬਸ ਝਰੀਟ ਮਾਰ ਲਈ ਕਰੰਡੀ ਨੇ, ਨਹੀਂ ਤਾਂ
ਦੇ ਲਓ, ਮਾਰ ਨਹੀਂ ਮਾਰ ਲਓ, ਨਹੀਂ ਇਹਦੇ ਖਿੱਚ ਲਓ।
ਐ ਲੱਗਣਾ ਨਹੀਂ ਕਟਰ ਨੇ।
ਅੱਛਾ ਜੀ।
ਇਹਦੇ ਨਾਲ ਮੈਂ ਕਿਹਾ ਲੱਗਣਾ ਨਹੀਂ ਇਹਨੇ, ਇਹਦੇ ਨਾਲ ਲੱਗਦੀ ਨਹੀਂ ਮੈਨੂੰ ਲੱਗਦਾ ਤੇ ਰੇਤਾ ਲੱਗਣਾ ਇਹਨਾਂ ਨੂੰ।
ਐਸਾ ਹੈ ਨਾ। ਹੂੰ, ਕੋਈ ਉਹ ਹੈ ਨਹੀਂ ਕੋਲਾ ਜਿਹਾ ਹੋਵੇ ਕੋਈ।
ਨਹੀਂ, ਕਰੰਡੀ ਨਾਲ ਲਾ ਦਈਏ।
ਜਾਂ ਹਾਂ, ਦਮਾ ਮਝੋਲਾ।
ਮਝੋਲੇ ਨਾਲ
ਦਾ ਫੜੋ।
ਇਹ ਗਰਦ ਜੀ ਵੀ ਉਡਾਉਣੀ ਆ, ਲੁਕਣਾ ਵੀ ਆ। ਨੱਪ ਕੇ ਰੱਖੀ ਮਾੜਾ ਜਿਹਾ।
ਉਹ ਹੈ ਨਹੀਂ ਨਾ ਆਪਣੇ ਕੋਲੇ ਵਾਟਰ ਕੂਲਰ, ਉਹ ਦੂਜਾ ਪੈਪ ਹੈ ਨਹੀਂ, ਮੈਂ ਤੇ ਥੋੜਾ ਥੋੜਾ ਪਾਣੀ ਪਾਈ ਜਾਵੇ।
ਆਹੋ, ਉਹਦਾ ਹੈਗਾ ਲੈਵਲ ਤਾਂ।
ਹਾਂ, ਲੈਵਲ।
ਚੱਲ ਆਈ ਚੱਲ ਜੀ। ਲੱਗਦੀ ਹੈ ਕਿ ਨਹੀਂ?
ਹੂੰ,
ਦੇਖ, ਪਹਿਲਾਂ ਕੱਚਾ ਵੱਢ ਲੈਂਦੇ ਸਾਰਿਆਂ ਨੂੰ,
ਠੀਕ ਆ ਜੀ।
ਕੱਚਾ ਵੱਢ ਕੇ ਰੱਖ ਲੈਂਦੇ ਆ, ਫਿਰ ਇਕੱਠੀਆਂ ਲਾ ਦਾਂਗੇ। ਇਹ ਬਰਾਬਰ ਆ।
ਹੂੰ, ਆਹ ਦੇਖ ਲਈ ਵੀ ਢੱਕਣ ਚੱਕਿਆ ਜਾਊ।
ਹਾਂ ਹਾਂ, ਚੱਕਿਆ ਜਾਂਦਾ ਤੇ
ਠੀਕ ਹੈ ਜੀ।
ਬਸ ਸਹੀ ਹੈ। ਮੇਜ਼ ਆ ਪੂਰੀ ਮਿਣ ਕੇ ਹੀ ਵੱਢੀ ਆਪਾਂ,
ਹੂੰ,
ਬਸ ਸਹੀ ਹੈ। ਇੱਥੋਂ ਕਲਮ ਲਾ ਦਾਂਗੇ ਬਾਅਦ ਚ ਨਿਸ਼ਾਨੀ ਲਾ ਕੇ।
ਹਾਂ, ਇਹ ਤਾਂ ਲੱਗ। ਹੂੰ
ਸਹੀ ਹੈ।
ਹੂੰ
ਇਹਨਾਂ ਇਹਨਾਂ ਥੱਲੇ ਸੀਮੈਂਟ ਲਾ ਦਾਂਗੇ, ਨਹੀਂ ਤਾਂ ਨਾ ਵੀ ਲੱਗੂ ਵਧੀਆ, ਇੰਨਾ ਕਿ ਨੀਵਾਂ ਰਹੂਗਾ।
ਹੂੰ, ਆਹੋ, ਇਹਨਾਂ ਨਾਲ ਨਾ ਧੂੰਆਂ ਨਾ ਬਾਹਰ ਨਿਕਲੂ ਜੇ ਭਰਾ ਨਹੀਂ।
ਉਹ ਲਿਆਈਂਦਾ ਇੰਚੀ ਟੇਪ ਚੱਕ ਕੇ, ਬਸ ਸੈੱਟ ਹੀ ਆ।
ਹੂੰ,
ਪੰਜ, ਸਵਾ ਪੰਜ।
ਗੇਟ ਦਾ ਚੱਕਾ ਇਹ ਲੋਟ ਵੀ ਛੋਟੇ ਟੋਟਾ।
ਆਹੋ ਵਾਧੂ ਤਿੰਨ ਟੋਟੇ ਬਣਨੇ, ਉਹ ਵਾਧੂ ਹੀ ਆ।
ਹੂੰ।
ਇੱਕ ਤਾਂ ਪਰਲੇ ਸਿਰੇ ਨਿਕਲ, ਉਹ ਤਾਂ ਪਤਲਾ ਹੋ ਗਿਆ।
ਪਤਲਾ ਨਹੀਂ, ਮੇਰੇ ਹਿਸਾਬ ਨਾਲ ਆਈ ਜਾਊ ਇਹ ਜੇ ਥਾਂ।
ਬਸ ਸਹੀ ਹੀ ਆ, ਪੂਰੇ ਹੀ ਆ, ਲੱਗਦੀ ਤਾਂ ਹੈ ਨਹੀਂ, ਇਹ ਢਿੱਲੀਆਂ ਹੀ ਆ।
ਹਾਂ, ਇਹ ਠੀਕ ਹੈ,
ਹੈਂ, ਬਸ ਬਰਾਬਰ ਹੀ ਆ।
ਠੀਕ ਹੈ। ਹੂੰ।
ਕਲਮਾ ਲਾ ਦਈਏ, ਜੇ ਕਲਮਾ ਲਾ ਦਈਏ ਸੋਹਣੀ ਲੱਗੂ।
ਕ ਅੱਛਾ ਜੀ, ਦੇਖ ਲਓ ਜੇ ਕਲਮ ਲਾਉਣੀ ਤਾਂ।
ਕਲਮ ਲਾਵਾਂਗੇ ਤਾਂ ਫਿਰ ਇਹ ਵੱਡੀਆਂ ਵੱਢਣੀਆਂ ਪੈਣੀਆਂ ਏਡੀਆਂ ਹੀ। ਆਹਾ, ਫਿਰ ਏਡੀਆਂ ਪੀਸ ਵੱਢਣੇ ਪੈਣੇ ਆ, ਕਿਉਂਕਿ ਕਲਮ ਨੇ ਇੱਥੇ ਆਉਣਾ ਨਾ।
ਹੂੰ।
ਆਹਾ, ਫਿਰ ਐਡਾ ਹੀ ਵੱਢਣਾ ਪਊ ਪੀਸ ਆਪਾਂ ਨੂੰ। ਮੀਂਹ ਨੇ ਧੁੱਕੀ ਕੱਢਤੀ ਪੂਰੀ ਤੇ ਖੇਤ ਫੁੱਲ ਕਰ ਦੇਣਾ। ਜਿਵੇਂ ਸੁੱਕੇ ਸੀ, ਪਾਣੀ ਪੂਣੀ ਲਾਇਆ ਨਹੀਂ ਸੀ ਆਪਾਂ ਝੋਨੇ ਨੂੰ, ਤੇ ਪੂਰਾ ਪਾਣੀ ਭਰ ਜਾਊਗਾ ਹੁਣ। ਪੂਰਾ ਟੈਕ ਕੇ ਮੀਂਹ ਪੈ ਰਿਹਾ। ਵਿੱਚ ਮਾੜੀ ਜਿਹੀ ਹਵਾ ਚੱਲ ਪਈ ਜਦੋਂ ਮੀਂਹ ਹਟਿਆ ਸੀਗਾ, ਤੇ ਨਾਲ ਹੀ ਫੇਰ ਸ਼ਾਂਤ ਹੋ ਗਈ ਹਵਾ, ਤੇ ਪੂਰਾ ਜ਼ੋਰ ਫੜਿਆ ਹੋਇਆ ਮੀਂਹ ਨੇ। ਚਲੋ ਦੇਖੋ, ਇਹ ਰੱਬ ਦੇ ਰੰਗ ਆ, ਇਦਾਂ ਹੀ ਚੱਲਦੇ ਆ ਹਰ ਸਾਲ। ਮੌਸਮ ਚੱਲਦਾ ਲੈਂਦਾ ਰਹਿੰਦਾ ਹੀ ਆ ਹਰ ਵਾਰੀ। ਤੇ ਬਾਕੀ ਚਲੋ ਦੇਖਦੇ ਆ ਕਿਵੇਂ ਲੰਘਦਾ ਅੱਜ ਵਾਲਾ ਦਿਨ ਤੇ ਕੀ ਚੱਲਦਾ ਕੰਮਕਾਰ ਫਿਰ ਅੱਜ।
ਇਹ ਇਹ ਆਉਂਦਾ ਆਪਣਾ ਚਾਦਰਾਂ ਦਾ ਪਾਣੀ। ਇਹ ਰੂਮ ਦੇ ਉੱਪਰ ਚਾਦਰਾਂ ਵਾ ਤੇ ਮੂਹਰੇ ਫਿਰ ਚੌਰਸ ਪੈਪ ਪਾ ਕੇ ਚਾਦਰਾਂ ਦਾ ਮੂੰਹ ਵਿੱਚ ਦੇਤਾ ਸੀ ਜਦੋਂ ਆਪਾਂ ਪੱਥਰ ਲਾਇਆ ਸੀਗਾ, ਆਹ ਟਾਈਲਾਂ ਲਾਈਆਂ ਜਦੋਂ, ਤੇ ਇਹ ਫਿਰ ਡਿਜ਼ਾਈਨ ਬਣ ਗਿਆ ਸੀਗਾ। ਤੇ ਪਰਨਾਲੇ ਦਾ ਕੰਮ ਲੈ ਲਿਆ ਚੌਰਸ ਪੈਪ ਲਾ ਕੇ, ਤੇ ਪਾਣੀ ਹੁਣ ਇਹਦੇ ਵਿੱਚ ਦੀ ਆਉਂਦਾ ਵਾ ਜਿਹੜਾ ਆਹ ਰੂਮ ਆਪਣਾ ਪਹਿਲਾਂ ਹੀ। ਤੇ ਇੱਧਰ ਸਾਰੇ 'ਚ ਲੈਂਟਰ ਆ, ਤੇ ਇਹ ਰੂਮ 'ਚ ਆਪਣੇ ਹੈਗੀਆਂ ਚਾਦਰਾਂ, ਲੋਹੇ ਦੀਆਂ ਚਾਦਰਾਂ। ਇਹ 'ਚ ਆਵਾਜ਼ ਵੀ ਆਉਂਦੀ ਆ ਜਦੋਂ ਮੀਂਹ ਪੈਂਦਾ ਨਾ, ਤੇ ਪਰ ਇਹਦੇ ਅੰਦਰ ਪੀ ਵੀ ਸੀ ਲੱਗੀ ਹੋਈ ਆ ਸਾਰੀ, ਤੇ ਉਹ ਪਤਾ ਨਹੀਂ ਲੱਗਦਾ ਜਿਵੇਂ ਵੁਡਨ ਹੁੰਦੀ ਆ ਆਪਣੇ ਲੱਗੀ ਹੋਈ, ਤੇ ਇਦਾਂ ਹੀ ਲੱਗਦਾ ਰੂਮ ਸਾਰਾ। ਤੇ ਥੱਲੇ ਵੀ ਸਾਰਾ ਪੇਪਰ ਹੀ ਲੱਗਿਆ ਹੋਇਆ, ਕਿਉਂਕਿ ਇਹ ਨਾਰਮਲ ਕਮਰਾ ਸੀਗਾ, ਪਲਾਸਟਰ ਹੋਇਆ ਹੋਇਆ ਵਾ, ਤੇ ਪਰ ਇਹਦੇ ਉੱਤੇ ਚਾਦਰਾਂ ਸੀਗੀਆਂ ਆਪਣੀਆਂ ਸੀਮੈਂਟ ਵਾਲੀਆਂ ਪਹਿਲਾਂ, ਤੇ ਉਦੋਂ ਬਾਅਦ ਫਿਰ ਲੋਹੇ ਦੀਆਂ ਚਾਦਰਾਂ ਪਾ ਕੇ ਬਾਰਾਂ ਫੁੱਟੀਆਂ ਤੇ ਇਹਨੂੰ ਕਵਰ ਕਰਤਾ ਸੀਗਾ, ਤੇ ਥੱਲੇ ਡਾਊਨ ਸੀਲਿੰਗ ਕਰਤੀ। ਤੇ ਇੱਧਰ ਕੈਮਰੇ ਚੱਲੀ ਜਾਂਦੇ ਆ। ਇੱਦਾਂ ਰੂਮ ਦੀ ਹੈਗੀ ਆ ਗੱਲਬਾਤ ਆਪਣੇ। ਤੇ ਅੰਦਰ ਰੌਲਾ ਜ਼ਿਆਦਾ ਪੈਂਦਾ ਮੀਂਹ ਦਾ, ਅੰਦਰ ਤਾਂ ਐਂ ਲੱਗਦਾ ਵੀ ਪਤਾ ਨਹੀਂ ਕਿੰਨਾ ਕੁ ਰੁੜਿਆ ਆਉਂਦਾ ਪਾਣੀ ਰੱਬ ਕੋਲੋਂ। ਤੇ ਬਾਕੀ ਬਾਹਰ ਸੈੱਟ ਆ, ਤੇ ਪਾਣੀ ਨਿਕਲੀ ਜਾਂਦਾ ਵਿਹੜੇ ਦਾ ਨਾਲ ਦੀ ਨਾਲ ਜਿੰਨਾ ਕੁ ਮੀਂਹ ਪੈਂਦਾ। ਤੇ ਮੌਸਮ ਪੂਰਾ ਠੰਡਾ ਹੋਇਆ ਹੋਇਆ ਵਾ, ਮੀਂਹ ਨੇ ਕੰਮ ਰੋਕਿਆ ਹੋਇਆ। ਇੱਧਰ ਵੀ ਗਿੱਲਾ ਗੁੱਲਾ ਹੋ ਗਿਆ। ਕੱਲ੍ਹ ਆਪਾਂ ਆਪਣੀਆਂ ਟਾਈਲਾਂ ਕੱਟਤੀਆਂ ਸੀਗੀਆਂ ਤੇ ਕਲਮਾਂ ਥੋੜ੍ਹੀਆਂ ਜਿਹੀਆਂ ਮਿਲਾਉਣ ਵਾਲੀਆਂ ਆਹ, ਤੇ ਆਹ ਮਿਲਾਤੀ ਸੀ ਇੱਕ, ਤੇ ਇਹਦਾ ਪੂਰੀ ਸੈੱਟ ਆ। ਤੇ ਇਹਦੇ ਬਾਅਦ ਫਿਰ ਇਹਨੂੰ ਕਰਾਂ ਕੱਚਾ ਕਟਿੰਗ ਕਰਕੇ ਸਾਰਾ, ਤੇ ਇਹਨੂੰ ਲਾਉਂਦੇ ਆ। ਫਿਰ ਉੱਪਰਲੀਆਂ ਟਾਈਲਾਂ ਕੱਟੀਆਂ ਗਈਆਂ ਸੀ, ਤੇ ਬਾਕੀ ਮਿਸਤਰੀ ਪੁੱਛਦੇ ਆ ਅੱਜ ਵੀ ਆਉਂਦਾ ਸਮਾਨ ਆਪਣਾ ਜਾਂ ਕਿਵੇਂ ਆ। ਤੇ ਬਾਕੀ ਜਿਹੜਾ ਆਪਾਂ ਘਾਹ ਵਾਲਾ ਫਰਸ਼ ਲਾਇਆ ਸੀਗਾ, ਤੇ ਦੇਖ ਸਕਦੇ ਆ ਪਾਣੀ ਜਿਹੜਾ ਫਰਸ਼ ਦਾ ਇਹ ਲੈਵਲ ਮੀਂਹ ਜਿਵੇਂ ਪੂਰਾ ਹੋ ਗਿਆ, ਪਾਸ ਹੋ ਗਿਆ ਆਪਣਾ। ਇਹ ਜਿਹੜੀ ਇਹ ਖਾਲੀ ਬਣਾਈ, ਇਹ ਪਾਣੀ ਲਈ ਬਣਾਈ ਸੀਗੀ। ਜਿਹੜੀ ਸਾਈਡ 'ਤੇ ਨੀਵੀਂ ਹੈ ਨਾ, ਗਮਲੇ ਪਏ ਆ, ਇਹ ਸਾਰੇ ਨਾਲੀ ਦਾ ਕੰਮ ਲਿਆ ਤੋਂ ਆਪਾਂ, ਤੇ ਇਹਦੇ ਵਿੱਚ ਦੀ ਹੋ ਕੇ ਪਾਣੀ ਨੇ ਲੰਘਣਾ ਵਾ ਸਾਰੇ ਨੇ, ਨਹੀਂ ਫਿਰ ਅੰਦਰ ਪਾਣੀ ਜਾ ਵੜੂਗਾ। ਤੇ ਇੱਥੋਂ ਹੁਣ ਗਮਲੇ ਵੀ ਥੋੜ੍ਹਾ ਜਿਹਾ ਰੋਕਦੇ ਆ, ਪਰ ਪਾਣੀ ਲੰਘੀ ਜਾਂਦਾ ਵਾ। ਜਿਵੇਂ ਹੁਣ ਪੂਰਾ ਸ਼ਰਾਟੇ ਦਾ ਮੀਂਹ ਸੀਗਾ ਪੂਰਾ ਜ਼ੋਰ ਦਾ, ਤੇ ਪਾਣੀ ਨਿਕਲ ਗਿਆ, ਥੋੜ੍ਹਾ ਲੈਵਲ ਉੱਤੇ ਆ ਗਿਆ ਸੀ ਇਹਦਾ, ਤੇ ਪਾਣੀ ਨਿਕਲ ਹੀ ਜਾਂਦਾ। ਤੇ ਇੱਧਰ ਦੀ ਹੋ ਕੇ ਇਹਨੇ ਨਿਕਲ ਜਾਣਾ। ਤੇ ਨਾਲੇ ਤਾਂ ਡਿਜ਼ਾਈਨ ਬਣ ਗਿਆ ਇਹਦਾ ਥੋੜ੍ਹਾ ਜਿਹਾ, ਆਹ ਜਿਹੜੀ ਚੌਂਕੜੀ ਜੀ ਉੱਚੀ ਹੋ ਗਈ ਆਪਣੀ, ਤੇ ਬਾਕੀ ਚਾਰ ਚੁਫੇਰੇ ਪਾਣੀ ਵੀ ਨਿਕਲਦਾ ਹੋ ਗਿਆ। ਤੇ ਇਸ ਸਕੀਮ ਨਾਲ ਹੀ ਲਾਇਆ ਸੀ ਵੀ ਨਹੀਂ ਫਿਰ ਅੰਦਰ ਪਾਣੀ ਜਾਣ ਲੱਗ ਜੂ ਆਪਣੇ, ਕਿਉਂਕਿ ਫਰਸ਼ ਜ਼ੀਰੋ ਲੈਵਲ ਜੇ 'ਤੇ ਹੀ ਆ ਬਸ। ਉਹ ਜਿਵੇਂ ਆਪਾਂ ਸੂਤਾਂ ਜੀ ਕਹਿ ਲਈਏ ਨਾ, ਇੱਥੋਂ ਤੋਂ ਲੈ ਕੇ ਉੱਥੇ ਤਾਈਂ ਜਾਣੀ ਇੰਚ ਕੁ ਦੀ ਚੜ੍ਹਾਈ ਹੋਣੀ ਨਹੀਂ ਗੀ ਇਹਦੀ, ਉੱਧਰ ਨੂੰ ਜਿਹੜੀ ਇੱਧਰ ਨੂੰ ਢਾਲ ਆ ਜਿਹੜੀ ਉਰੇ ਨੂੰ।
ਤੇ ਪਾਣੀ ਨਿਕਲ ਗਿਆ ਸਾਰਾ ਤੇ ਸੈੱਟ ਆ, ਘਾਹ ਵੀ ਚੱਲ ਪਿਆ ਆਪਣਾ। ਦੇਖ ਸਕਦੇ ਆ ਘਾਹ ਲੱਗ ਗਿਆ ਹਰੇਵਾਈ ਮਾਰਨ ਪੂਰੀ। ਤੇ ਇੱਥੋਂ ਨਿਕਲਣਾ ਇਹਨੇ ਹੁਣ, ਤੂਈਆਂ ਜਿਹੇ ਵਿੱਚ ਨਿਕਲਦੀਆਂ ਵੀ ਆ। ਤੇ ਥੋੜ੍ਹੇ ਜਿਹੇ ਦਿਨਾਂ ਤਾਈਂ ਇਹਨੇ ਕਵਰ ਕਰ ਜਾਣਾ ਤੇ ਉਸ ਤੋਂ ਬਾਅਦ ਫਿਰ ਕਟਿੰਗ ਕਰਾਂਗੇ ਇਹਦੀ, ਤੇ ਜਿੰਨਾ ਕੁ ਵਾਧਾ ਹਜੇ ਵਧੀ ਜਾਣ ਦਿੰਦੇ ਆ ਇਹਨੂੰ। ਥੋੜ੍ਹਾ ਜਿਹਾ ਗਰੂਫ ਵੀ ਭਰਿਆ ਜਾਣਾ ਵਿੱਚ, ਕਿਉਂਕਿ ਜੇ ਜ਼ਿਆਦਾ ਲਾਵਾਂਗੇ ਫਿਰ ਪਕੜ ਨਹੀਂ ਹੁੰਦੀ ਇਹਦੀ, ਨਿਕਲ ਜਾਂਦਾ ਉਹ। ਦੇਖ ਸਕਦੇ ਕਾਰਨਰ ਹੋ ਗਿਆ ਸੈੱਟ। ਉੱਧਰਲਾ ਵੀ ਕਰਦੇ ਹਾਂ। ਕਲਮਾਂ ਹੋ ਗਈਆਂ ਸੈੱਟ ਪੂਰੀਆਂ ਤੇ ਕਰਦੇ ਆ ਇਹਨਾਂ ਨੂੰ ਫਿਰ ਸੀਮੈਂਟ ਨਾਲ ਪੱਕੀਆਂ। ਰਾਤ ਹਨੇਰਾ ਹੋ ਗਿਆ ਸੀ, ਥੋੜ੍ਹਾ ਜਿਹਾ ਰਹਿ ਗਿਆ ਸੀ ਕੰਮ ਵਿੱਚ, ਤੇ ਹੁਣ ਸਹੀ ਹੋ ਗਿਆ ਕੰਮ ਪੂਰਾ। ਚੱਕਦੀਆਂ ਹੋ ਗਈਆਂ ਪੂਰਾ, ਪੂਰੇ 'ਤੇ ਚੱਲਣਾ ਆ ਇਹ। ਤੇ ਥੋੜ੍ਹੀਆਂ ਜਿਹੀਆਂ ਉੱਚੀਆਂ ਕਰ ਦਾਂਗੇ ਜੇ ਕਰਨੀਆਂ ਤਾਂ, ਨਹੀਂ ਤਾਂ ਇੱਥੇ ਨੀਵੀਆਂ ਵੀ ਰਹਿ ਜਾਣਗੀਆਂ। ਥੋੜ੍ਹਾ ਸੀਮੈਂਟ ਪਾ ਦਾਂਗੇ ਜੇ ਪਾਉਣਾ ਤਾਂ, ਪਰ ਜੇ ਡੂੰਘੀਆਂ ਵੀ ਰਹਿਣਗੀਆਂ ਤਾਂ ਵਧੀਆ ਹੀ ਆ ਇਹ। ਵੀ ਇੱਥੇ ਰਹਿਣ ਦਿੰਦੇ ਆ ਇਹ ਡੂੰਘਾਈ ਇਹਦੀ। ਤੇ ਵਿਚਾਲੇ ਵਾਲਾ ਪੀਸ ਵੀ ਲਾਉਂਦੇ ਕੱਟ ਕੇ। ਟਾਇਲ ਆਪਾਂ ਲੱਗੇ ਪਹਿਲੀ ਵਾਰੀ ਲਾਉਣ ਤੇ ਆਪਦੇ ਹਿਸਾਬ ਜਿਹੇ ਨਾਲ ਲਾ ਦੇਣੀ ਆਪਾਂ। ਤੇ ਸੀਮੈਂਟ ਨਿਰਾ ਹੀ ਆ ਇਹ। ਤੇ ਬਾਕੀ ਲੱਗ ਜੂ ਪਤਾ ਵੀ ਕੀ ਨੁਕਸ ਆਪਣੇ 'ਚ ਕੀ ਨਹੀਂ ਹੈਗਾ, ਉਹ ਵੀਡੀਓ 'ਚ ਦੱਸ ਦੇਣਾ ਆਪਾਂ ਨੂੰ। ਤੇ ਬਾਕੀ ਕੰਮ ਆਪਣਾ ਚੱਲਦਾ ਹੋ ਜਾਣਾ ਇਹ। ਤੇ ਜੇ ਇੱਦਾਂ ਵੀ ਛੱਡ ਦਿੰਦੇ ਆਪਾਂ, ਗਰੂਫ ਹੀ ਮਾਰ ਦਿੰਦੇ ਜਿਵੇਂ ਸਾਈਡਾਂ 'ਤੇ ਮਾਰਿਆ, ਤੇ ਤਾਂ ਵੀ ਕੰਮ ਚੱਲ ਜਾਣਾ ਸੀ। ਤੇ ਟਾਇਲ ਨਾਲ ਥੋੜ੍ਹਾ ਜਿਹਾ ਕੰਮ ਟੌਰੀ ਹੋ ਜਾਂਦਾ ਤੇ ਨਾਲੇ ਸਾਫ਼ ਸਫਾਈ ਦਾ ਕੰਮ ਸੌਖਾ, ਜੇ ਕੁਛ ਵੀ ਡੁੱਲਦਾ ਵਾ ਚੁੱਲ੍ਹੇ ਦੇ ਉੱਤੇ। ਤੇ ਬਾਕੀ ਧਰ ਦੇਣੀ ਆਪਾਂ ਇੱਦਾਂ ਹੀ, ਇਹ ਹੋ ਜਾਣੀ ਆ ਸੈੱਟ।
ਲੇਸ ਜੀ ਬਣਾ ਲਈ ਹੈ ਸੀਮੈਂਟ ਦੀ, ਨਾ ਪਤਲਾ ਨਾ ਗਾੜਾ। ਬਾਕੀ ਦੇਖੀ ਜਾਓ ਕਿਵੇਂ ਆ। ਹੁਣ ਦੇਖਿਆ ਕਿ ਨਾ ਜੁੜ ਗਿਆ ਇਹ। ਪੰਜਾਂ ਸੱਤਾਂ ਮਿੰਟਾਂ 'ਚ ਇਹਨੇ ਪਕੜ ਕਰ ਜਾਣੀ ਹੈ ਇਹਦੀ ਸੀਮੈਂਟ ਨੇ, ਫਿਰ ਹਿੱਲਣੀ ਨਹੀਂ ਇਹ।
ਆ ਖੁੱਲਣਾ ਨਾ ਫਿਰ ਸੀਮੈਂਟ।
ਖੁੱਲੂਗਾ, ਖੁੱਲਣਾ ਕਾਹਤੋਂ ਨਹੀਂਗਾ?
ਉਹ ਸੀਮੈਂਟ ਲੱਗ ਗਿਆ ਸੀ।
ਉੱਧਰ ਹੀ ਧਰ ਲਈਏ, ਬਰਾਬਰ ਲੱਗ ਜਾਣਗੀਆਂ। ਇਹ ਟੁੱਟ ਵੀ ਐਵੇਂ ਜਾਂਦੀ ਹੈ ਇਹ।
ਠੰਡੀ।
ਆ ਜਾ ਨੇੜੇ।